ਸਾਥੀਆਂ ਨੂੰ ਜੈ ਪੀਮ ਜੈ ਭਾਰਤ ਜੈ ਗੁਰਦੇਵ ਤੁਨਗੁਰਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਹੀ ਸਮੇਂ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਣ ਹੋ ਰਹੀ ਸੀ ਜਿਹਦੇ ਵਿੱਚ ਪਿੰਡ ਮਸਹੂਲਪੁਰ ਦੇ ਸਾਡੇ ਸਾਥੀ ਬਰਿੰਦਰ ਕੁਮਾਰ ਜੀ ਜਿਹੜਾ ਬਾਬਾ ਗੁਲਾਬ ਸਿੰਘ ਜੀ ਤੋਂ ਇੱਕ ਦੁਵਾਨ ਲਵਾਇਆ ਗਿਆ ਸੀ ਜਿਹਦੇ ਵਿੱਚ ਬਾਬਾ ਗੁਲਾਬ ਸਿੰਘ ਜੀ ਕੁਝ ਸ਼ਬਦ ਬੋਲੇ ਗਿਆ ਸੀ ਉਹ ਜਿਹੜੇ ਅੱਜ ਮੋਤਵਾਰ ਸਾਥੀ ਡੋਆਬੇ ਦੇ ਹਲਕਾ ਫਲੋਰ ਦੇ ਔਰ ਬਿਡਕਰ ਸੈਨਾ ਆਫ ਇੰਡੀਆ ਦੇ ਸਾਥੀ ਰਲ ਕੇ ਜਿਹੜਾ ਅੱਜ ਮਸਲਾ ਜਿਹੜਾ ਉਹ ਸਾਡਾ ਸੌਲਵਟ ਹੋ ਗਿਆ ਹੁਣ ਸਾਡਾ ਕੋਈ ਵੀ ਮਤਲਬ ਜਿਹੜਾ ਸਮਾਜਿਕ ਧਾਰਮਿਕ ਇਸ਼ੂ ਜਿਹੜਾ ਕੋਈ ਵੀ ਨਹੀਂ ਰਿਹਾ ਔਰ ਅਸੀਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਦੇ ਆ ਵੀ ਇਹ ਅੱਜ ਜਿਹੜਾ ਆ ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਆ ਇੱਕ ਦੂਜੇ ਦਾ ਕੁਬਾਰੀ ਦਾ ਓੜਾਸਾ ਲੈ ਕੇ ਜਿਹੜਾ ਸੌਲਵਟ ਕਰ ਲਿਆ ਸਮਾਜ ਨੂੰ ਬੇਨਤੀ ਆ ਵੀ ਅਸੀਂ ਰਲ ਮਿਲ ਕੇ ਰਹੀਏ ਔਰ ਇਦਾਂ ਹੀ ਜਿਹੜਾ ਸਾਡੇ ਸਮਾਜ ਦੇ ਵਿੱਚ ਸੰਗਠਨ ਬਣਿਆ ਰਵੇ ਔਰ ਇਕਟਤਾ ਬਣੀ ਰਵੇ ਜੈ ਭੀਮ ਜੈ ਭਾਰਤ ਅੱਜ ਅਲਾਕੇ ਭਰਦੀਆਂ ਜਿਹੜੀਆਂ ਸਤਕਾਰਯੋਗ ਹਸਤੀਆਂ ਇੱਥੇ ਇਕੱਠੀਆਂ ਹੋਈਆਂ ਜੋ ਪਿੱਛੇ ਪੰਡ ਮਨਸੂਰਪੁਰ ਵਿਖੇ ਸਭਾ ਦੀਵਾਨ ਸਿ ਬਾਬਾ ਗੁਲਾਬ ਸਿੰਘ ਜੀ ਦਾ ਇੱਕ ਦੀਵਾਨ ਜਿਹੜਾ ਗੁਰੂ ਦਾਸ ਮਹਾਰਾਜ ਜੀ ਦੀ ਉਸਤਤਿ ਲੱਗਾ ਹੋਇਆ ਸੀਗਾ ਜਿੱਥੇ ਕੋਈ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਕੋਈ ਗੱਲ ਹੋਈ ਸੀਗੀ ਔਰ ਉਹ ਉਸ ਇਸ਼ੂ ਦੇ ਵਿੱਚ ਜਿਹੜਾ ਉਹ ਸਾਡੇ ਸਾਥੀ ਦੇ ਜਿਹੜਾ ਹਿਰਦੇ ਤੇ ਗੱਲ ਬੈਠੀ ਸੀਗੀ ਉਸ ਇਸ਼ੂ ਦੇ ਸਬੰਧ ਅਸੀਂ ਅੱਜ ਇੱਥੇ ਇਕੱਠੇ ਹੋਏ ਆਂ ਔਰ ਇਹਦੇ ਲਈ ਸਾਥੀ ਸਾਡੇ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਪਰਵਾਨਾ ਜੀ ਸਾਥੀ ਸੁਖਦੇਵ ਸਿੰਘ ਜੀ ਸਾਡੇ ਗੁਲਸ਼ਨ ਮਸੰਦਪੁਰ ਦੀ ਅੰਬੇਡਕਰ ਚਨਾਬ ਇੰਡੀਆ ਤੋਂ ਔਰ ਸਾਡੇ ಗ್ರಾಮ ਪੰਚਾਇਤ ਮਨਸੂਰਪੁਰ ਤੋਂ ਹੋਰ ਵੀ ਸਕਾਰਤਕ ਸਾਥੀ ਆਏ ਆ ਔਰ ਸਾਥੀ ਰਮੇਸ਼ 버ਗ ਜੀ ਔਰ ਬਾਬਾ ਗੁਲਾਬ ਸਿੰਘ ਜੀ ਉਤੇਚੇ ਤੌਰ ਤੇ ਇੱਥੇ ਆਏ ਆ ਕਿ ਮੈਂ ਜਿਹੜਾ ਸੰਗਤ ਦੇ ਵਿੱਚ ਜਾ ਕੇ ਕੋਈ ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਸੀ ਨਾ ਗੁਰੂ ਦੀ ਹਾਜ਼ਰੀ ਦੇ ਵਿੱਚ ਨਾ ਜੇ ਉਹ ਸੈਵਨ ਕੋਈ ਗੱਲ ਹੋਈ ਹੈਗੀ ਆ ਉਹਦੇ ਸੰਬੰਧ ਚ ਅੱਜ ਸੀ ਇੱਥੇ ਸਾਰਿਆਂ ਨੇ ਅਰਦਾਸ ਬੇਨਤੀ ਜੋਦੜੀ ਕੀਤੀ ਆ ਗੁਰੂ ਦੇ ਆਉਟ ਆਸਰਾ ਲੈ ਕੇ ਉਜੜਾ ਇਹ ਸਾਡਾ ਸਾਥੀ ਸੀਗਾ ਜਿਹਨੂੰ ਉਦੋਂ ਇਹੋ ਜੀ ਕੋਈ ਗੱਲ ਕਹੀ ਗਈ ਸੀ ਉਹਦਾ ਉਹ ਚੰਗੀ ਜ਼ਿੰਦਗੀ ਜੀਵੇ ਔਰ ਸਿਹਤ ਜਾ ਰਵੇ ਔਰ ਅਸੀਂ ਗੁਰੂ ਦੇ ਆਸਰੇ ਦੇ ਨਾਲ ਜਿਹੜਾ ਇਹ ਆਦਾਸ ਬੇਨਤੀ ਜੋਦੜੀ ਕਰਕੇ ਹਟੇ ਆਂ ਔਰ ਇਦਾਂ ਦਾ ਜਿਹੜਾ ਇਸ਼ੂ ਕੋਈ ਵੀ ਇਸ਼ੂ ਨਹੀਂ ਹੈ ਨਾ ਕੋਈ ਧਾਰਮਿਕ ਇਸ਼ੂ ਹੈ ਨਾ ਕੋਈ ਸਮਾਜਿਕ ਇਸ਼ੂ ਹੈਗਾ ਉਹ ਸਾਰੇ ਅਸੀਂ ਜਿਹੜੇ ਮਨਮਟਾਵ ਅੱਜ ਅਸੀਂ ਖਤਮ ਕਰ ਦਿੱਤੇ ਹੈਗੇ ਆ ਔਰ ਅਸੀਂ ਸੰਗਤ ਨੂੰ ਜਿਹੜਾ ਉਹ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਸ ਗੱਲ ਨੂੰ ਜਿਹੜਾ ਨਾ ਪ੍ਰਚਾਰੇ ਨਾ ਪ੍ਰਸਾਰੇ ਜਿਹੜੇ ਸਾਰੇ ਮਸਲੇ ਜਿਹੜੇ ਸਾਡੇ ਨਾਲ ਮਿਲ ਕੇ ਜਿਹੜੇ ਉਹ ਮੈਟ ਹੋ ਗਏ ਆ ਨਿਬੜ ਰਵਾਨਾ ਜੀ ਨੂੰ ਕਮਾਂਗਾ ਕਿ ਉਹ ਵੀ ਇੱਕ ਸੈਕਿੰਡ ਲਈ ਜੜਾ ਆਪਣੀ ਗੱਲ ਕਰਨਗੇ ਧੰਨਵਾਦ ਜੀ ਸਭ ਤੋਂ ਪਹਿਲਾਂ ਤਾਂ ਮੈਂ ਵੀਰ ਅਮਿਤ ਪਹੋਸਲੇ ਦਾ ਸਾਰੇ ਵੀਰਾਂ ਦਾ ਵੀਰ ਸੁਦੇਸ਼ ਸਿੰਘ ਦਾ ਸਾਡੇ ਥਾਣੇ ਦਾ ਸਾਥ ਖੜੇ ਨੇ ਲੱਗ ਬਲਾਬਸੇ ਨਹੀਂ ਖੜੇ ਨੇ ਸੋ ਗੱਲ ਤਾਂ ਠੀਕ ਹੈ ਇੱਕ ਨੌਜਵਾਨ ਦਾ ਹਿਰਦਾ ਦੁਖਿਆ ਸਾਨੂੰ ਵੀ ਇਹ ਮਹਿਸੂਸ ਹੋਇਆ ਤੇ ਜਦੋਂ ਇਹ ਪਰਿਵਾਰ ਵਾਂਗੂ ਆਪਾਂ ਬੈਠੀਏ ਤੇ ਪਰਿਵਾਰ ਵਾਂਗੂ ਬੈਠੇ ਗੱਲਾਂ ਜਰੀਆਂ ਨੇ ਉਹ ਨਿਬੜ ਜਾਂਦੀਆਂ ਨੇ ਸੋ ਦੋਨਾਂ ਭਾਵਾਂ ਦਾ ਸਾਰੇ ਪਰਿਵਾਰ ਦਾ ਮੈਂ ਕਹਿੰਦਾ ਵੀ ਚੰਗਾ ਹੀ ਹੋਇਆ ਜੋ ਹੈ ਵੀ ਸਾਨੂੰ ਇਹਨੇ ਭਰਾਵਾਂ ਦਾ ਸਾਥ ਮਿਲਿਆ ਅੱਜ ਸੋ ਇਦਾਂ ਹੀ ਪਿਆਰ ਬਣਿਆ ਰਵੇ ਆਪਸ ਵਿੱਚ ਭਾਈਚਾਰਿਆਂ ਚ ਪਿਆਰ ਬਣਿਆ ਰਵੇ ਕੌਮਾਂ ਚ ਪਿਆਰ ਬਣਿਆ ਰਵੇ ਤਾਂ ਜੋ ਆਪਾਂ ਲੜ ਮਿਲ ਕੇ ਜਿਹੜਾ ਅਸਲ ਸਾਡੇ ਸਿਧਾਂਤ ਨੇ ਉਹਨਾਂ ਦੇ ਉੱਪਰ ਆਪਾਂ ਕੰਮ ਕਰਦੇ ਰਹੀਏ ਸੋ ਇਸ ਗੱਲ ਤੋਂ ਜੋ ਵੀ ਪਿੰਡ ਬੰਸੂਰਪੁਰ ਦੀ ਸੀ ਉਹ ਬਿਲਕੁਲ ਅੱਜ ਇੱਥੇ ਖਤਮ ਹੈ ਬਿਲਕੁਲ ਇਹਨੂੰ ਕਿਸੇ ਤਰ੍ਹਾਂ ਦਾ ਮਾਨ ਵਿੱਚ ਨਹੀਂ ਰੱਖਿਆ ਸੀ ਭਗਤ ਬਲਾਪ ਸਿੰਘ ਨੇ ਵੀ ਗੱਲ ਥੀਕ ਕਰਤੀ ਹੈ ਵੀ ਮੇਰਾ ਤਾਂ ਛੋਟੇ ਭਰਾਵਾਂ ਨੂੰ ਪਿਆਰ ਤੇ ਇਦਾਂ ਹੀ ਬੜਿਆ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲ ਮੁੰਡੇ ਨੂੰ ਹਾਂਜੀ ਬੋਲੋ ਇੱਕ ਵਾਰ ਰੋਲ ਦੇ ਦਿਓ ਜੀ ਰੋਲ ਦੇ ਦਿਓ ਇਦਾਂ ਹੀ ਬੜਾ ਤੇ ਮੈਂ ਮੈਸੇਜ ਭੇਜ ਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਾਮ ਦੀ ਵੰਡ ਕਰਦਾ ਵੀਰ ਬਰਿੰਦਰ ਪਿੰਨ ਮਨਸੂਰਪੁਰ ਦੇ ਰਹਿਣ ਵਾਲਾ ਸੋ ਪਿਛਲੇ ਸਮੇਂ ਤੁਸੀਂ ਦੇਖਿਆ ਸੀਗਾ ਇੱਕ ਸੋਸ਼ਲ ਮੀਡੀਆ ਤੇ ਸਾਡੀ ਕੰਟਰੋਵਰਸੀ ਜਲਦੀ ਸੀਗੀ ਸੋ ਅੱਜ ਸਾਰੇ ਭੈਣ ਭਰਾਵਾਂ ਨੇ ਨਾਲ ਮਿਲ ਕੇ ਬਹਿ ਕੇ ਇੱਥੇ ਵਿਚਾਰਾਂ ਦੀ ਸਾਂਝ ਕੀਤੀ ਆ ਸੋ ਜੇ ਜਿਉਂਦੇ ਆ ਤਾਂ ਲੜਾਈਆਂ ਤਾਂ ਨੇ ਜੇ ਇਕੱਠੇ ਆ ਤਾਂ ਕੁਝ ਵੀ ਨਹੀਂ ਗੁਰੂ ਸਾਹਿਬ ਮੇਰ ਕਰਨ ਸੱਚੇ ਪਾਸ਼ਾ ਇਸ ਵੀਰ ਮਤੰਦਰਸਤੀਆਂ ਚੜ੍ਹਦੀ ਕਲਾ ਬਖਸ਼ਣ ਆਪਣੇ ਘਰ ਵਿੱਚ ਖੁਸ਼ ਰਵੇ ਆਵਾਜ਼ ਰਵੇ ਚੜ੍ਹਦੀ ਕਲਾ ਚ ਰਹੇ ਸੋ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਆ ਆਉਣ ਵਾਲੇ ਸਮੇਂ ਵਿੱਚ ਇਦਾਂ ਦੀਆਂ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ ਪਰ ਕਿਸੇ ਵੀ ਗੱਲ ਨੂੰ ਤੁਸੀਂ ਧਾਰਮਿਕ ਰੰਗ ਨਾਲ ਦਿਆ ਕਰੋ ਤੋ ਇਸ ਬੱਚੇ ਵਾਸਤੇ ਵੀ ਔਖਾ ਹੋਇਆ ਮੇਰੇ ਵਾਸਤੇ ਵੀ ਬਹੁਤ ਜ਼ਿਆਦਾ ਔਖਾ ਹੋਇਆ ਅੱਜ ਮੌਦਵਾਰ ਸੱਜਣ ਜਿਹੜੇ ਦੁਆਬੇ ਦੀ ਧਰਤੀ ਦੇ ਮਾਨਯੋਗ ਸ਼ਖਸੀਅਤਾਂ ਆਈਆਂ ਨੇ ਸੋ ਚਲੋ ਖੈਰ ਇਸੇ ਬਹਾਨੇ ਸਾਰਿਆਂ ਨੂੰ ਮਿਲਿਆ ਗਿਆ ਤੇ ਬਹੁਤ ਬਹੁਤ ਸ਼ੁਕਰਾਨੇ ਜੀ ਸਤਿਗੁਰ ਚੜ੍ਹਦੀ ਕਲਾ ਚ ਰੱਖਣ ਵਾਹਿਗੁਰੂ ਜੀ ਦਾ ਸ਼ੁਕਰੀਆ ਜੀ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ